ਬਹੁਤ ਸਾਰੇ ਵੀਰ ਭਰਾ ਕਹਿੰਦੇ ਆ ਵੀ ਕਹਿੰਦੇ ਸ਼ਹਿਦ ਜੰਮਦਾ ਨਹੀਂ, ਤੇ ਜਿਹੜਾ ਆਹ ਜੰਮਿਆ ਜਿਹਾ ਹੁੰਦਾ ਗਾ ਵੀ ਇਹ ਨਕਲੀ ਹੁੰਦਾ ਗਾ।
ਅੱਛਾ ਬਾਈ।
ਜਗਦੀਪ ਬਾਈ, ਅੱਜ ਲੈ ਭੁਲੇਖੇ ਕੱਢ ਦੇ, ਇਹਦੇ ਬਾਰੇ ਦੱਸ ਦੇ ਡਿਟੇਲ ਕੀ ਹੁੰਦੀ ਆ।
ਇਹ ਬਾਈ ਜੀ ਵਿੱਚ ਨਾ ਆਪਣੇ ਥੋੜੀ ਜਿਹੀ ਅਨਪੜ੍ਹਤਾ ਜ਼ਿਆਦਾ ਕਰਕੇ ਲੋਕ ਕਹਿੰਦੇ ਵੀ ਜਿਹੜਾ ਜੰਮਿਆ ਹੁੰਦਾ ਇਹ ਖੰਡ ਹੁੰਦੀ ਆ।
ਹਾਂਜੀ।
ਇਹ ਖੰਡ ਨਹੀਂ ਹੁੰਦੀ, ਅਸਲ ਵਿੱਚ ਨਾ ਇਹ ਸਰੋਂ ਦੇ ਫੁੱਲਾਂ ਦਾ ਸ਼ਹਿਦ ਹੁੰਦਾ।
ਠੀਕ ਹੈ ਜੀ।
ਸੀ ਸਰੋਂ ਦੇ ਵਿੱਚ ਨਾ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹ ਜੰਮ ਜਾਂਦਾ ਹੁੰਦਾ।
ਓਕੇ ਜੀ। ਠੀਕ ਆ ਬਾਈ।
ਵਿੱਚ ਕਹਿੰਦੇ ਆ ਖੰਡ ਆ, ਜੇ ਉਹ ਖੰਡ ਹੋਵੇ ਬਈ, ਖੰਡ ਤਾਂ 2-4 ਦਿਨਾਂ ਦੇ ਵਿੱਚ ਖਤਮ ਹੋ ਜਾਂਦੀ ਆ, ਉਹ 'ਚ ਤਾਂ ਮੁਸ਼ਕ ਆਉਣ ਲੱਗ ਜੂ, ਖੰਡ ਤਾਂ ਰਹਿੰਦੀ ਨਹੀਂ।
ਹੂੰ। ਠੀਕ ਹੈ ਜੀ।
ਇਹਨੂੰ ਚਾਹੇ ਤੁਸੀਂ 100 ਸਾਲ ਰੱਖ ਲਓ ਤਾਂ ਵੀ ਨਹੀਂ ਖਰਾਬ ਹੁੰਦਾ।
ਤਾਂ ਵੀ ਨਹੀਂ ਖਰਾਬ ਹੁੰਦਾ।
ਇਹ ਜੰਮਿਆ ਹੋਇਆ ਸ਼ਹਿਦ ਇਹ ਜਿਹਾ ਦਾ ਇਹ ਜਿਹਾ ਹੀ ਰਹੂਗਾ।
ਠੀਕ ਹੈ। ਤੇ ਬਾਕੀ ਜਿਹੜੇ ਆਮ ਸ਼ਹਿਦ ਨੇ, ਇਹ ਜਗਦੀਪ ਆਪਾਂ ਮਤਲਬ ਵੀ ਕਿਵੇਂ ਤਿਆਰ ਕਰਦੇ ਆ? ਤੁਸੀਂ ਆਪ ਹੀ ਤਿਆਰ ਕਰਦੇ ਹੋ?
ਹਾਂ ਬਈ, ਆਪਣੇ ਆਪ ਦੇ ਮਧੂ ਮੱਖੀਆਂ ਰੱਖੇ ਹੋਏ ਆ, ਬਾਕਸ ਰੱਖੇ ਹੋਏ ਆ ਰਾਜਸਥਾਨ ਦੇ ਵਿੱਚ।
ਹਾਂਜੀ।
ਉਹ ਬਾਕਸਾਂ ਦੇ ਵਿੱਚ ਹੀ ਆਪਾਂ ਸ਼ਹਿਦ ਕਲੈਕਟ ਕਰਦੇ ਆ।
ਠੀਕ ਹੈ।
ਉਹਨਾਂ ਦੇ ਵਿੱਚੋਂ ਵਧੀਆ ਸ਼ੁੱਧ ਸ਼ਹਿਦ ਕਲੈਕਟ ਕਰਕੇ ਆਪਾਂ ਤੇ ਗਾਹਕਾਂ ਨੂੰ ਦਿੰਨੇ ਆ, ਪਹੁੰਚ ਕਰ ਦਿੰਨੇ ਆ ਵੀ ਜੇ ਕਿਸੇ ਭੈਣ ਵੀਰ ਭਾਈ ਨੂੰ ਲੋੜ ਆ, ਆਪਦੀ ਪੈਕਿੰਗ ਕਰੀ ਹੋਈ ਆ, ਵਧੀਆ ਸ਼ੁੱਧ ਸਾਫ਼ ਸ਼ਹਿਦ ਆ ਇਹ ਜਮਾਂ ਬਿਲਕੁਲ।
ਹੂੰ। ਤੇ ਪ੍ਰਿੰਸ ਹਨੀ ਦੇ ਨਾਮ ਤੇ ਬਾਈ ਨੇ ਇੱਕ ਛੋਟੀ ਜਿਹੀ ਲੈਵਲ ਦੀ ਕੰਪਨੀ ਸ਼ੁਰੂ ਕੀਤੀ ਆ, ਤੇ ਪ੍ਰਿੰਸ ਬਾਈ ਦੇ ਮੁੰਡੇ ਦਾ ਨਾਮ ਆ, ਸਾਡੇ ਪਿੰਡ ਦੀ ਆ ਭਰਾ ਪੱਖੋ ਕਲਾਂ ਦਾ।
ਹਾਂ
ਤੇ ਸ਼ਹਿਦ ਸ਼ੁੱਧ ਹੋਊਗਾ, ਸਾਡੀ ਵੀ ਗਾਰੰਟੀ ਆ ਤੇ ਭਰਾ ਦੀ ਵੀ ਗਾਰੰਟੀ ਆ, ਜਿੱਥੋਂ ਮਰਜ਼ੀ ਚੈੱਕ ਕਰਾ ਲਿਓ, ਕੋਈ ਬੇਫਿਕਰ ਹੋ ਕੇ।
ਬਿਲਕੁਲ ਬਿਲਕੁਲ ਬਾਈ।
ਠੀਕ ਆ ਵੀਰੇ। ਬਾਕੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੋਈ ਤਾਂ ਬਾਈ ਦਾ ਨੰਬਰ ਵੀ ਚਲਾ ਦਾਂਗੇ।
ਹਾਂਜੀ
ਤੇ ਜੇ ਕਿਸੇ ਨੇ ਡਿਲੀਵਰੀ ਵੀ ਕਰਾਉਣੀ ਆ ਨੇੜੇ ਤੇੜੇ 50 ਕਿਲੋਮੀਟਰ ਦੇ ਏਰੀਏ 'ਚ, ਡਿਲੀਵਰੀ ਵੀ ਆਪਾਂ ਕਰ ਦਾਂਗੇ, ਉਹ ਵੀ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂਜੀ।